ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਕੁਝ ਗੱਲਾਂ ਨੇ ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਦੁਖੀ ਵੀ ਹੁੰਦੀ ਆ ਤੇ ਉਹ ਕੁਝ ਗੱਲਾਂ ਵੀ ਨੇ ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਸੁਖੀ ਵੀ ਰਹਿ ਸਕਦੀ। ਉਹਨਾਂ ਗੱਲਾਂ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਕਹਾਣੀ ਦੇ ਰਾਹੀਂ। ਉਹ ਕਹਾਣੀ ਕੀ ਆ, ਉਹਦੇ ਵਿੱਚ mahatma budh ਜੀ ਕੀ ਆਪਦੇ ਸ਼ੁਭ ਵਿਚਾਰ ਦਿੰਦੇ ਨੇ, ਉਹ ਕਿਹੜੀਆਂ ਪੰਜ ਗੱਲਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ, ਸਾਡੀ ਜ਼ਿੰਦਗੀ ਵਿੱਚੋਂ ਪਰੇਸ਼ਾਨੀਆਂ ਦੂਰ ਕਰ ਸਕਦੀਆਂ ਨੇ। ਤਾਂ ਹਰੇਕ ਬੰਦੇ ਦੇ ਨਾਲ ਕੁਛ ਨਾ ਕੁਛ ਅਜਿਹਾ ਜ਼ਰੂਰ ਹੁੰਦਾ ਕਿ ਜਿਹੜੀਆਂ ਗੱਲਾਂ ਕਰਕੇ ਉਹਨੂੰ ਬਾਅਦ ਵਿੱਚ ਪਛਤਾਵਾ ਵੀ ਹੁੰਦਾ ਤੇ ਜਿਹੜੀਆਂ ਗੱਲਾਂ ਕਰਕੇ ਉਹਨੂੰ ਇਸ ਤਰ੍ਹਾਂ ਲੱਗਦਾ ਕਿ ਮੈਨੂੰ ਸ਼ਾਇਦ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ। ਜਾਂ ਹਰੇਕ ਬੰਦੇ ਦੇ ਨਾਲ ਇਸ ਤਰ੍ਹਾਂ ਹੁੰਦਾ ਕਿ ਉਹ ਸੋਚਦਾ ਕਿ ਕਾਸ਼ ਪਹਿਲਾਂ ਮੈਂ ਐਂ ਕਰ ਲੈਂਦਾ, ਫਿਰ ਦੁਬਾਰਾ ਤੋਂ ਉਹ ਸੋਚਦਾ ਕਿ ਹੁਣ ਮੈਨੂੰ ਮੌਕਾ ਮਿਲ ਜੇ, ਪਰ ਸਮਾਂ ਆਏ ਜਿਹੜਾ ਉਸ ਨੂੰ ਮੌਕਾ ਨਹੀਂ ਦਿੰਦਾ। ਪਰ ਜਿਹੜੇ mahatma budh ਜੀ ਨੇ ਉਹ ਇਹ ਪੰਜ ਗੱਲਾਂ ਦਾ ਗਿਆਨ ਦਿੰਦੇ ਆ ਕਿ ਸਾਨੂੰ ਸਟੈਪ ਬਾਏ ਸਟੈਪ ਇਹ ਗੱਲਾਂ ਨੂੰ ਫੋਲੋ ਕਰਨਾ ਚਾਹੀਦਾ ਤਾਂ ਕਿ ਸਾਨੂੰ ਆਉਣ ਵਾਲੇ ਸਮੇਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਕਹਾਣੀ ਸ਼ੁਰੂ ਕਰਦੇ ਹਾਂ ਜੀ। ਇੱਕ ਗਰੀਬ ਬੰਦਾ ਹੁੰਦਾ ਕਮਾਈ ਕਰਨ ਵਾਲਾ, ਤੇ ਉਹਨੂੰ ਨਾ ਇੱਕ ਦਿਨ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਉਹਦੇ ਘਰ ਵਿੱਚ ਕਮਾਈ ਦਾ ਹੋਰ ਕੋਈ ਸਾਧਨ ਨਹੀਂ ਹੁੰਦਾ ਤੇ ਉਹ ਸ਼ਹਿਰ ਵਿੱਚ ਆਪਦੀ ਨੌਕਰੀ ਦੀ ਭਾਲ ਲਈ ਜਾਂਦਾ, ਲੇਕਿਨ ਉਹਨੂੰ ਕਿਤੇ ਵੀ ਨੌਕਰੀ ਨਹੀਂ ਮਿਲਦੀ। ਉਹਨੂੰ ਨੌਕਰੀ ਲੱਭਣ ਲਈ ਨਾ ਥਾਂ ਥਾਂ 'ਤੇ ਧੱਕੇ ਖਾਣੇ ਪੈਂਦੇ ਆ। ਤੇ ਉਹ ਜਦੋਂ ਵੀ ਸ਼ਾਮ ਨੂੰ ਘਰ ਵਾਪਸ ਆਉਂਦਾ ਤੇ ਉਹਦੀ ਵਾਈਫ, ਉਹਦੀ ਪਤਨੀ ਉਹਨੂੰ ਪੁੱਛਦੀ ਆ ਕਿ ਕੀ ਤੁਹਾਨੂੰ ਨੌਕਰੀ ਮਿਲੀ, ਤੇ ਉਹ ਸਿਰ ਨਾਂਹ ਦੇ ਵਿੱਚ ਹਿਲਾ ਦਿੰਦਾ। ਤੇ ਉਹ ਬੜਾ ਅਫਸੋਸ 'ਚ ਜਾਂਦਾ ਕਿ ਅੱਠ ਦਿਨ ਹੋ ਗਏ ਆ ਮੈਨੂੰ ਧੱਕੇ ਖਾਂਦੇ ਨੂੰ, ਮੈਨੂੰ ਕਿਤੇ ਨੌਕਰੀ ਨਹੀਂ ਮਿਲ ਰਹੀ ਗੀ, ਤੇ ਹੁਣ ਮੈਂ ਆਪਦੇ ਘਰ ਦਾ ਗੁਜ਼ਾਰਾ ਕਿਵੇਂ ਕਰੂੰਗਾ, ਕਿਸ ਤਰ੍ਹਾਂ ਕਰੂੰਗਾ ਨਾ। ਤੇ ਉਹਦੇ ਘਰ ਵਾਲੀ ਇੱਕ ਦਿਨ ਉਹਨੂੰ ਕਹਿੰਦੀ ਹੈ ਨਾ ਕਿ ਤੁਸੀਂ ਇੱਕ ਵਾਰ ਇੱਕ ਬੰਦੇ ਕੋਲ ਜਾਂਦੇ ਹੋ ਤੇ ਉਹ ਤੁਹਾਨੂੰ ਮਨਾ ਕਰ ਦਿੰਦਾ, ਫਿਰ ਤੁਸੀਂ ਉੱਥੇ ਜਾਂਦੇ ਨਹੀਂ। ਹੋ ਸਕਦਾ ਹੈ ਕਿ ਤੁਸੀਂ ਇੱਕ ਤੋਂ ਦੂਜੀ ਵਾਰ ਤੱਕ ਉਹ ਬੰਦੇ ਦਾ ਮਿੰਨਤ ਤਰਲਾ ਕਰੋ ਜਾਂ ਉਹਨੂੰ ਆਪਦੀ ਮਜਬੂਰੀ ਦੱਸੋ, ਹੋ ਸਕਦਾ ਹੈ ਤੁਹਾਨੂੰ ਕੰਮ ਤੇ ਰੱਖ ਲਵੇ ਨਾ। ਉਹ ਕਹਿੰਦਾ ਠੀਕ ਆ ਵੀ ਮੈਂ ਇਸ ਤਰ੍ਹਾਂ ਕਰਕੇ ਦੇਖ ਲੈਂਦਾ ਜੇ ਤੂੰ ਕਹਿੰਦੀ ਆ ਤਾਂ। ਉਹ ਜਾਂਦਾ ਇੱਕ ਸ਼ਹਿਰ ਦੇ ਕਿਸੇ ਸ਼ਾਹੂਕਾਰ ਕੋਲੇ ਜਾਂਦਾ। ਉਹ ਸ਼ਾਹੂਕਾਰ ਦਾ ਨਾ ਆਪਦਾ ਦੁਕਾਨਾਂ ਦਾ ਕੰਮ ਹੁੰਦਾ ਤੇ ਉਹ ਸ਼ਾਹੂਕਾਰ ਨੂੰ ਕਹਿੰਦਾ ਮੈਨੂੰ ਨੌਕਰੀ ਚਾਹੀਦੀ ਆ। ਸ਼ਾਹੂਕਾਰ ਕਹਿੰਦਾ ਕਿ ਨਹੀਂ ਵੀ ਮੇਰੇ ਕੋਲੇ ਬੰਦੇ ਪੂਰੇ ਆ। ਉਹ ਉਸ ਦਿਨ ਜਾਂਦਾ, ਦੂਜੇ ਦਿਨ ਫੇਰ ਚਲਾ ਜਾਂਦਾ। ਦੂਜੇ ਦਿਨ ਜਾ ਕੇ ਕਹਿੰਦਾ ਕਿ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਘਰ ਵਿੱਚ ਰੋਟੀ ਲਈ ਰਾਸ਼ਨ ਵੀ ਨਹੀਂ ਆ, ਆਟਾ ਖਤਮ ਹੋਇਆ ਪਿਆ, ਮੈਨੂੰ ਨੌਕਰੀ ਦੀ ਬੜੀ ਲੋੜ ਆ, ਮੈਨੂੰ ਤੁਸੀਂ ਨੌਕਰੀ ਤੇ ਰੱਖ ਲਓ। ਸ਼ਾਹੂਕਾਰ ਸੋਚਦਾ ਤੇ ਉਹਨੂੰ ਕਹਿੰਦਾ ਕਿ ਠੀਕ ਆ ਵੀ ਤੂੰ ਕੱਲ੍ਹ ਤੋਂ ਕੰਮ ਤੇ ਆ ਜੀਂ, ਹਨਾ। ਉਹ ਖੁਸ਼ ਹੋ ਜਾਂਦਾ ਤੇ ਉਹ ਘਰ ਆ ਕੇ ਪਤਨੀ ਨੂੰ ਕਹਿੰਦਾ ਨਾ ਕਿ ਵਾਕਈ ਤੇਰੇ ਜਿਹੜੀ ਇਹ ਵਾਲੀ ਟ੍ਰਿਕ ਸੀ ਇਹ ਕੰਮ ਕਰ ਗਈ ਆ ਕਿ ਮੈਨੂੰ ਉਹਨੇ ਨੌਕਰੀ ਤੇ ਰੱਖ ਲਿਆ ਸ਼ਾਹੂਕਾਰ ਨੇ।
ਉਹ ਕਹਿੰਦੀ, ਮੈਂ ਕਿਹਾ ਸੀ ਨਾ ਵੀ ਤੁਸੀਂ ਇੱਕ ਤੋਂ ਦੂਜੀ ਵਾਰ ਜਾਇਓ, ਅਗਲਾ ਤੁਹਾਡੀ ਮਜਬੂਰੀ ਸਮਝੇਗਾ। ਉਹ ਕਹਿੰਦਾ, ਠੀਕ ਆ, ਵੀ ਚੱਲ ਵਧੀਆ, ਚੰਗਾ ਹੋਇਆ ਵੀ ਕੰਮ ਬਣ ਗਿਆ। ਤੇ ਉਹ ਕੰਮ ਤੇ ਜਾਣਾ ਸ਼ੁਰੂ ਕਰ ਦਿੰਦਾ, ਸਾਈਕਲ ਤੇ ਜਾਂਦਾ ਕੰਮ ਤੇ। ਸ਼ਾਮ ਨੂੰ ਸ਼ਾਹੂਕਾਰ ਨਾ ਆਪਦੇ ਸਾਰੇ ਕਰਿੰਦਿਆਂ ਨੂੰ, ਕਾਮਿਆਂ ਨੂੰ ਪੈਸੇ ਦਿਹਾੜੀ ਦੇ ਦਿੰਦਾ ਜਿੰਨੀ ਜਿੰਨੀ ਬਣਦੀ ਆ। ਤੇ ਉਹ ਦੇਖਦਾ ਨਾ ਵੀ ਸ਼ਾਹੂਕਾਰ ਸਭ ਤੋਂ ਜ਼ਿਆਦਾ ਘੱਟ ਪੈਸੇ ਆ ਜਿਹੜੇ, ਸਭ ਤੋਂ ਘੱਟ ਪੈਸੇ ਉਸੇ ਬੰਦੇ ਨੂੰ ਦਿੰਦਾ ਇਹਨੂੰ ਜਿਹੜਾ ਕੰਮ ਮੰਗਣ ਗਿਆ ਹੁੰਦਾ। ਤੇ ਇਹ ਵਿਚਾਰਾ ਸੋਚਦਾ ਕਿ ਕੰਮ ਤਾਂ ਮੈਂ ਬਰਾਬਰ ਕੀਤਾ ਹਨਾ। ਸ਼ਾਹੂਕਾਰ ਕਹਿੰਦਾ ਕਿ ਵੀ ਤੇਰੀ ਇੰਨੀ ਦਿਹਾੜੀ ਬਣਦੀ ਆ। ਉਹ ਕਹਿੰਦਾ ਕਿ ਨਹੀਂ ਵੀ ਮੈਨੂੰ ਤਾਂ ਵੱਧ ਪੈਸਿਆਂ ਦੀ ਜ਼ਰੂਰਤ ਆ। ਉਹ ਕਹਿੰਦਾ, ਨਹੀਂ, ਮੈਂ ਤਾਂ ਇੰਨੇ ਹੀ ਦੇ ਸਕਦਾ। ਚਲੋ ਕੰਮ ਤੇ ਜਾਂਦਾ, ਉਹ ਹੋਰ ਕੋਈ ਉਹਦੇ ਕੋਲ ਹੀਲਾ ਵਸੀਲਾ ਵੀ ਨਹੀਂ ਹੁੰਦਾ, ਮਜਬੂਰੀ ਹੁੰਦੀ ਉਹਦੀ ਉੱਥੇ ਕੰਮ ਤੇ ਜਾਣਾ। ਦੂਜੇ ਦਿਨ ਫੇਰ ਜਾਂਦਾ, ਦੂਜੇ ਦਿਨ ਫੇਰ ਜਾਂਦਾ, ਤੇ ਹੁਣ ਦੋ ਤਿੰਨ ਦਿਨ ਲਗਾਤਾਰ ਇਸ ਤਰ੍ਹਾਂ ਜਾਂਦਾ। ਕੰਮ ਉਹ ਵਿਚਾਰਾ ਬਰਾਬਰ ਕਰਦਾ, ਉਹ ਥੱਕ ਟੁੱਟ ਜਾਂਦਾ ਨਾ, ਘਰ ਦਾ ਗੁਜ਼ਾਰਾ ਕਰਨ ਲਈ ਉਹ ਓਨੇ ਪੈਸੇ ਲੈ ਕੇ ਮੁੜਦਾ। ਲੇਕਿਨ ਜਦੋਂ ਉਹ ਕੰਮ ਕਰਦਾ ਹੁੰਦਾ ਤਾਂ ਉਹਦੇ ਨਾਲ ਦੇ ਜਿਹੜੇ ਬੰਦੇ ਹੁੰਦੇ ਆ ਨਾ, ਕਿਤੇ ਨਾ ਕਿਤੇ ਗੱਲਾਂ ਗੱਲਾਂ ਵਿੱਚ ਉਹ ਵੀ ਕਹਿੰਦੇ ਆ ਕਿ ਤੇਰੀ ਤਾਂ ਦਿਹਾੜੀ ਵੀ ਇੰਨੀ ਕੁ ਆ, ਤੈਨੂੰ ਤਾਂ ਇੰਨਾ ਕੁ ਵੇਤਨ ਮਿਲਦਾ। ਉਹ ਵਿਚਾਰਾ ਨਾ ਹਰ ਟਾਈਮ ਫੀਲ ਕਰਦਾ ਵੀ ਕੰਮ ਤਾਂ ਮੈਂ ਵੀ ਬਰਾਬਰ ਹੀ ਕਰਦਾ, ਇਹ ਮੈਨੂੰ ਪੈਸੇ ਘੱਟ ਕਿਉਂ ਦਿੰਦਾ ਹਨਾ। ਤਾਂ ਉਹ ਸੋਚਦਾ ਸੋਚਦਾ ਨਾ ਇਹ ਸੋਚਾਂ ਵਿੱਚ ਪਿਆ ਰਹਿੰਦਾ ਤੇ ਕਾਫੀ ਟਾਈਮ ਲੰਘ ਜਾਂਦਾ, ਪੰਦਰਾਂ ਵੀਹ ਦਿਨ ਲੰਘ ਜਾਂਦੇ ਆ। ਉਹ ਵਿਚਾਰਾ ਅੰਦਰੋਂ ਅੰਦਰ ਹੀ ਸੋਚਦਾ ਵੀ ਇਹਨੂੰ ਕੀ ਮਜਬੂਰੀ ਆ ਮੇਰੀ ਵੀ ਇਹ ਇਹਦੇ ਕੋਲੇ ਮੈਂ ਘੱਟ ਪੈਸਿਆਂ ਤੇ ਕੰਮ ਕਰਾਂ ਹਨਾ। ਉਹ ਆਪਦੀ ਪਤਨੀ ਨਾਲ ਵੀ ਗੱਲਾਂ ਕਰਦਾ, ਲੇਕਿਨ ਹੋਰ ਕੋਈ ਰਸਤਾ ਨਹੀਂ ਹੁੰਦਾ। ਹੁਣ ਉਹ ਇੱਕ ਦਿਨ ਉਹਨੂੰ ਪਤਾ ਲੱਗਦਾ ਨਾ ਕਿ ਸ਼ਹਿਰ ਤੋਂ ਬਾਹਰ ਨਾ ਕਿਸੇ ਸੁੰਨਸਾਨ ਜਗ੍ਹਾ ਤੇ ਨਾ ਮਹਾਤਮਾ ਜੀ ਆਏ ਨੇ ਹਨਾ। ਤਾਂ ਉਹ ਮਹਾਤਮਾ ਜੀ ਕੋਲ ਜਾਂਦਾ ਤੇ ਜਾ ਕੇ ਨਾ ਉਹਨਾਂ ਕੋਲੇ ਜਾ ਕੇ ਮੱਥਾ ਟੇਕਦਾ, ਉਹਨਾਂ ਨੂੰ ਨਮਸਕਾਰ ਕਰਦਾ ਤੇ ਫਿਰ ਉਹਨਾਂ ਦੇ ਕੋਲੇ ਨਾ ਆਪਦੇ ਪ੍ਰਵਚਨ ਰੱਖਦਾ ਤੇ ਕਹਿੰਦਾ ਕਿ ਮਹਾਤਮਾ ਜੀ, ਮੈਂ ਬਹੁਤ ਦੁਖੀ ਹਾਂ। ਮਹਾਤਮਾ ਜੀ ਕਹਿੰਦੇ, ਅੱਛਾ, ਚਿਹਰੇ ਤੋਂ ਤਾਂ ਨਹੀਂ ਲੱਗਦਾ ਭਾਈ ਤੂੰ ਦੁਖੀ। ਉਹ ਕਹਿੰਦਾ, ਮੈਂ ਸਰੀਰਕ ਪੱਖੋਂ ਨਹੀਂ ਦੁਖੀ, ਮੈਂ ਅੰਦਰੂਨੀ ਆਤਮਿਕ ਪੱਖੋਂ ਬਹੁਤ ਦੁਖੀ ਹਾਂ। ਮਹਾਤਮਾ ਜੀ ਕਹਿੰਦੇ ਕਿ ਕੀ ਗੱਲ ਹੋ ਗਈ? ਕਹਿੰਦਾ, ਇਸ ਤਰ੍ਹਾਂ ਨਾ ਵੀ ਮੇਰੀ ਨੌਕਰੀ ਚਲੀ ਗਈ ਸੀ ਕਿ ਕੰਮ ਤੋਂ ਕੱਢ ਦਿੱਤਾ ਗਿਆ ਸੀ। ਮੈਂ ਬੜੇ ਦਿਨ ਕੰਮ ਲਈ ਭਟਕਿਆ ਤੇ ਮੈਨੂੰ ਇੱਕ ਸ਼ਾਹੂਕਾਰ ਕੋਲੇ ਹੁਣ ਕੰਮ ਮਿਲਿਆ ਪੰਦਰਾਂ ਦਿਨ ਤੋਂ। ਉਹਨੇ ਮੈਨੂੰ ਕੰਮ ਤੇ ਤਾਂ ਰੱਖ ਲਿਆ ਤੇ ਕੰਮ ਪਰ ਮੈਨੂੰ ਨਾ ਉਹਨੇ ਓਨਾ ਹੀ ਕਰਵਾਉਂਦਾ, ਲੇਕਿਨ ਜਿਹੜਾ ਮੇਰਾ ਵੇਤਨ ਆ ਨਾ, ਪੈਸੇ, ਉਹ ਮੈਨੂੰ ਘੱਟ ਦਿੰਦਾ। ਮਹਾਤਮਾ ਜੀ ਕਹਿੰਦੇ, ਅੱਛਾ ਭਾਈ, ਫਿਰ ਤੂੰ ਕਿਉਂ ਜਾਂਦਾ ਉੱਥੇ? ਕਹਿੰਦਾ, ਉੱਥੇ ਜਾਣਾ ਤਾਂ ਮੇਰੀ ਮਜਬੂਰੀ ਆ, ਕਿਉਂਕਿ ਮੈਂ ਉਹਨੂੰ ਇਹੀ ਕਹਿ ਕੇ ਲੱਗਿਆ ਸੀ ਕਿ ਮੇਰੇ ਕੋਲ ਹੋਰ ਕੋਈ ਰਸਤਾ ਹੀ ਹੈ ਨਹੀਂ। ਤਾਂ ਮਹਾਤਮਾ ਜੀ ਕਹਿੰਦੇ, ਅੱਛਾ, ਇਹੀ ਤੇਰੀ ਮਜਬੂਰੀ ਸੀ, ਇਸੇ ਮਜਬੂਰੀ ਦੀ ਵਜ੍ਹਾ ਨਾਲ ਹੀ ਉਹ ਤੈਨੂੰ ਘੱਟ ਪੈਸੇ ਦਿੰਦਾ। ਉਹ ਕਹਿੰਦਾ ਕਿ ਮੈਂ ਸਮਝਿਆ ਨੀਗਾ ਵੀ ਕਿਹੜੀ ਮਜਬੂਰੀ ਦੀ ਵਜ੍ਹਾ ਨਾਲ। ਮਹਾਤਮਾ ਜੀ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਨੂੰ ਆਪਦੀ ਵੀਕਨੈਸ, ਆਪਦਾ ਵੀਕ ਪੁਆਇੰਟ ਦੱਸ ਦਿੰਦੇ ਹੋ, ਤਾਂ ਅਗਲਾ ਤੁਹਾਡੀ ਮਜਬੂਰੀ ਦਾ ਇਸ ਤਰ੍ਹਾਂ ਫਾਇਦਾ ਉਠਾਉਂਦਾ ਹੈ ਕਿ ਉਹ ਤੁਹਾਨੂੰ ਕਿਸੇ ਵੀ ਲੈਵਲ ਤੱਕ ਗਿਰਾ ਸਕਦਾ।
ਹੁਣ ਉਹ ਸੋਚਣ ਲੱਗਦਾ ਕਿ ਇਸ ਤਰ੍ਹਾਂ ਸੱਚਮੁੱਚ ਆ ਵੀ ਇਹ ਸੱਚ ਹੋ ਗਿਆ, ਪਰ ਉਹ ਸੋਚਦਾ ਕਿ ਹਾਂ, ਮੇਰੇ ਨਾਲ ਇੱਦਾਂ ਹੀ ਹੋਇਆ। ਮਹਾਤਮਾ ਜੀ ਕਹਿੰਦੇ ਕਿ ਤੂੰ ਕੀ ਕਹਿ ਕੇ ਉਹਨੂੰ ਨੌਕਰੀ ਲਈ ਸੀ? ਕਹਿੰਦਾ ਮੈਂ ਤਾਂ ਕੁਛ ਨਹੀਂ ਕਿਹਾ ਸੀ, ਮੈਂ ਇੱਕ ਦਿਨ ਗਿਆ, ਦੂਜੇ ਦਿਨ ਉਹਦੇ ਅੱਗੇ ਹੱਥ ਬੰਨ੍ਹ ਕੇ ਤਰਲੇ ਕੀਤੇ ਵੀ ਮੈਨੂੰ ਨੌਕਰੀ ਚਾਹੀਦੀ ਆ। ਉਹ ਕਹਿੰਦੇ ਠੀਕ ਆ। ਉਹ ਕਹਿੰਦੇ ਹੁਣ ਤੂੰ ਭਾਵੇਂ ਕੰਮ ਦੂਜੇ ਬੰਦਿਆਂ ਨਾਲੋਂ ਵੱਧ ਕਰ, ਪਰ ਉਹਨੂੰ ਪਤਾ ਤੇਰੀ ਮਜਬੂਰੀ ਦਾ ਵੀ ਤੈਨੂੰ ਪੈਸਿਆਂ ਦੀ ਲੋੜ ਆ, ਤੇ ਤੂੰ ਹੁਣ ਜਿੰਨਾ ਮਰਜ਼ੀ ਕੁਛ ਕਰੀ ਚੱਲ, ਉਹਨੇ ਤੈਨੂੰ ਪੈਸੇ ਘੱਟ ਹੀ ਦੇਣੇ ਆ, ਕਿਉਂਕਿ ਉਹ ਵੱਧ ਤੋਂ ਵੱਧ ਤੈਨੂੰ ਇਹ ਕਹਿ ਸਕਦਾ ਕਿ ਬਸ ਮੈਂ ਤਾਂ ਇੰਨੇ ਹੀ ਦੇ ਸਕਦਾ, ਹੋਰ ਨਹੀਂ ਦੇ ਸਕਦਾ। ਹੁਣ ਇਹ ਵਿਚਾਰਾ ਜਿਹੜਾ ਕਾਮਾ ਆ, ਇਹ ਸਮਝ ਜਾਂਦਾ ਕਿ ਵਾਕਈ ਮੇਰੇ ਨਾਲ ਇੱਦਾਂ ਹੋਇਆ, ਤੇ ਮਹਾਤਮਾ ਜੀ ਨੂੰ ਕਹਿੰਦਾ ਕਿ ਮਹਾਤਮਾ ਜੀ, ਕਿ ਅਸੀਂ ਜ਼ਿੰਦਗੀ ਵਿੱਚ ਕੀ ਇਹੋ ਜਿਹਾ ਕਰੀਏ ਜਿਹਦੇ ਨਾਲ ਸਾਡਾ ਅੰਦਰਲੀ ਮਜਬੂਰੀ ਦਾ ਜਾਂ ਸੱਚ ਦਾ ਸਾਨੂੰ ਪਤਾ ਨਾ ਲੱਗੇ। ਅੱਜ ਮੈਂ ਇਸ ਗੱਲ ਤੋਂ ਬਹੁਤ ਦੁਖੀ ਹੋਇਆ। ਤੇ ਸਾਡੇ ਨਾਲ ਕਈ ਐਵੇਂ ਦੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਤੋਂ ਅਸੀਂ ਸਾਰੇ ਦੁਖੀ ਹੁੰਦੇ ਹਾਂ। ਬਾਅਦ ਵਿੱਚ ਪਹਿਲਾਂ ਅਸੀਂ ਆਪਦਾ ਸੱਚ ਦੱਸ ਦਿੰਦੇ ਹਾਂ, ਬਾਅਦ ਵਿੱਚ ਸਾਨੂੰ ਪਛਤਾਵਾ ਹੁੰਦਾ। ਤਾਂ ਮਹਾਤਮਾ ਜੀ ਕਹਿੰਦੇ ਨੇ ਕਿ ਜ਼ਿੰਦਗੀ ਦੇ ਉਹ ਪੰਜ ਸੱਚ ਨੇ, ਜ਼ਿੰਦਗੀ ਦੇ ਪੰਜ ਪਹਿਲੂ ਨੇ ਜਿਹਦੇ ਬਾਰੇ ਕਿਸੇ ਵੀ ਦੂਜੇ ਬੰਦੇ ਨੂੰ ਤੁਸੀਂ ਨਹੀਂ ਦੱਸਣਾ। ਜੇ ਤੁਸੀਂ ਉਹ ਪੰਜ ਭੇਤ ਕਿਸੇ ਨੂੰ ਦੇ ਦਿੰਦੇ ਹੋ ਤਾਂ ਉਹ ਪੰਜੇ ਭੇਤ ਤੁਹਾਡੀ ਜ਼ਿੰਦਗੀ ਨੂੰ ਸਵਰਗ ਤੋਂ ਨਰਕ 'ਚ ਬਦਲ ਸਕਦੇ ਆ। ਉਹ ਕਹਿੰਦਾ ਅੱਛਾ। ਉਹ ਮਹਾਤਮਾ ਜੀ ਮੂਹਰੇ ਬੈਠ ਜਾਂਦਾ ਤੇ ਬੈਠ ਕੇ ਉਹ ਪੁੱਛਣਾ ਚਾਹੁੰਦਾ ਹੈ ਕਿ ਮਹਾਤਮਾ ਜੀ, ਮੈਨੂੰ ਦੱਸੋ ਕਿ ਕਿਹੜੇ ਕਿਹੜੇ ਉਹ ਪੰਜ ਪਹਿਲੂ ਨੇ। ਤੇ ਮਹਾਤਮਾ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਕਿ ਆਪਦੇ ਆਪ ਤੇ ਵਿਸ਼ਵਾਸ ਰੱਖਣਾ ਕਿ ਮੈਂ ਇਹ ਪੰਜ ਪਹਿਲੂਆਂ ਨੂੰ ਕਦੇ ਵੀ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਤੇ ਕਦੇ ਵੀ ਕਿਸੇ ਨਾਲ ਇਹਨਾਂ ਪੰਜਾਂ ਬਾਰੇ ਗੱਲ ਨਹੀਂ ਕਰਨੀ, ਕਿਉਂਕਿ ਜਦੋਂ ਤੂੰ ਕਿਸੇ ਨੂੰ ਇਹਨਾਂ ਪੰਜਾਂ ਪਹਿਲੂਆਂ ਬਾਰੇ ਦੱਸ ਦੇਂਗਾ ਤਾਂ ਉਹ ਬੰਦਾ ਤੇਰੇ ਤੋਂ ਇਹ ਅੰਦਾਜ਼ਾ ਲਾ ਜੂਗਾ ਕਿ ਇਹ ਬੰਦਾ ਇਹਨਾਂ ਸਿਧਾਂਤਾਂ ਦੇ ਅਕੋਰਡਿੰਗ, ਇਹਨਾਂ ਸਿਧਾਂਤਾਂ ਦੇ ਦੁਆਰਾ ਹੀ ਚੱਲ ਰਿਹਾ। ਹਾਂਜੀ, ਤੇ ਹੁਣ ਆਪਾਂ ਮਹਾਤਮਾ ਜੀ ਦੇ ਉਹ ਪੰਜ ਪਹਿਲੂਆਂ ਬਾਰੇ ਗੱਲ ਕਰਾਂਗੇ, ਉਹ ਪੰਜ ਸਿਧਾਂਤਾਂ ਬਾਰੇ ਜਿਹੜੇ mahatma budh ਨੇ ਉਸ ਕਾਮੇ ਨੂੰ ਦਿੱਤੇ ਸੀ। ਸਭ ਤੋਂ ਪਹਿਲਾਂ ਮਹਾਤਮਾ ਜੀ ਕਹਿੰਦੇ ਨੇ ਕਿ ਤੁਹਾਡੀ ਬੇਵਸੀ ਤੇ ਮਜਬੂਰੀ। ਬੇਵਸੀ ਮਤਲਬ ਜਿੱਥੇ ਸਾਡਾ ਵੱਸ ਨਹੀਂ ਚੱਲਦਾ, ਹੈ ਨਾ, ਕਿ ਅਸੀਂ ਬਸ ਇੱਥੋਂ ਥੱਕ ਹਾਰ ਗਏ ਹਾਂ। ਦੂਜਾ ਮਜਬੂਰੀ, ਅਸੀਂ ਅਕਸਰ ਦੇਖਦੇ ਹਾਂ ਕਿ ਸਾਡੀ ਮਜਬੂਰੀ ਆ, ਉਹਦਾ ਕੋਈ ਜ਼ਿਆਦਾ, ਮੰਨ ਲਓ ਅਸੀਂ ਸੋਚਦੇ ਹਾਂ ਕਿ ਅੱਜ ਸਾਡੀ ਮਜਬੂਰੀ ਆ, ਅਸੀਂ ਕਿਸੇ ਰਿਸ਼ਤੇਦਾਰ ਨੂੰ ਦੱਸ ਦਿੰਦੇ ਹਾਂ ਨਾ ਵੀ ਭਾਈ ਸਾਨੂੰ ਇੰਨੇ ਪੈਸੇ ਚਾਹੀਦੇ ਆ, ਸਾਡੀ ਤਾਂ ਮਜਬੂਰੀ ਬਣੀ ਪਈ ਆ। ਹੁਣ ਹੋ ਸਕਦਾ ਉਹ ਰਿਸ਼ਤੇਦਾਰ ਤੁਹਾਡਾ ਅੱਜ ਹੱਲ ਕਰ ਦੇਣ, ਲੇਕਿਨ ਕੱਲ੍ਹ ਨੂੰ ਉਹਨਾਂ ਨੇ ਤੁਹਾਡੀ ਮਜਬੂਰੀ ਦਾ ਫਾਇਦਾ ਹੀ ਚੱਕਣਾ, ਕਿਉਂਕਿ ਉਹਨਾਂ ਨੇ ਤੁਹਾਨੂੰ ਹੋ ਸਕਦਾ ਵੀ ਇਹ ਵੀ ਕਹਿਣਾ ਕਿ ਇਹ ਤਾਂ ਜੀ ਅਸੀਂ ਵਿਆਜ 'ਤੇ ਦੇਵਾਂਗੇ ਪੈਸੇ, ਜਾਂ ਉਹ ਹੋ ਸਕਦਾ ਤੁਸੀਂ ਕਿਸੇ ਹੋਰ ਬਾਹਰਲੇ ਬੰਦੇ ਨਾਲ ਆਪਦੀ ਬੇਵਸੀ ਵੀ ਮੈਂ ਤਾਂ ਇੱਥੇ ਮਜਬੂਰ ਹੋ ਗਿਆ ਅਤੇ ਮੈਨੂੰ ਇਹ ਕੰਮ ਚਾਹੀਦਾ ਹੀ ਆ, ਤਾਂ ਉਹ ਜਿਹੜਾ ਬਾਹਰਲਾ ਬੰਦਾ ਉਹ ਤੁਹਾਨੂੰ ਇਹ ਕਹੂਗਾ ਕਿ ਇਸ ਕੰਮ ਵੱਟੇ ਤੂੰ ਮੇਰਾ ਆਹ ਕੰਮ ਕਰ, ਇਸ ਲੈਵਲ ਤੱਕ ਜਾ, ਤਾਂ ਕਿ ਕਿਉਂਕਿ ਉਹ ਤੁਹਾਡੀ ਮਜਬੂਰੀ ਅਤੇ ਬੇਵਸੀ ਨੂੰ ਸਮਝ ਚੁੱਕਿਆ।
ਉਹਨੂੰ ਤੁਹਾਡੇ ਹਾਲਾਤ ਦਾ ਪਤਾ ਲੱਗ ਚੁੱਕਾ। ਇਹੀ ਮਹਾਤਮਾ ਜੀ ਕਹਿੰਦੇ ਆ ਕਿ ਸਭ ਤੋਂ ਪਹਿਲਾ ਪੁਆਇੰਟ ਆ, ਆਪਦੇ ਅੰਦਰਲੀ ਮਜਬੂਰੀ ਤੇ ਬੇਵਸੀ ਕਿਸੇ ਕੋਲੇ ਸ਼ੋਅ ਨਹੀਂ ਕਰਨੀ ਚਾਹੀਦੀ, ਕਿਉਂਕਿ ਅਗਲਾ ਤੁਹਾਡੀ ਬੇਵਸੀ ਨਾਲ ਵਿੱਚ ਤੁਹਾਡੀ ਹੈਲਪ ਨਹੀਂ ਕਰਦਾ, ਮਦਦ ਨਹੀਂ ਕਰਦਾ, ਅਗਲਾ ਉਹਦਾ ਹਮੇਸ਼ਾ ਫਾਇਦਾ ਚੱਕਦਾ। ਤੇ ਇਸ ਲਈ ਅੰਦਰਲੀ ਸੱਚਾਈ ਕਿਸੇ ਨੂੰ ਨਾ ਦੱਸੋ ਕਿ ਅਸੀਂ ਆਹ ਚੀਜ਼ ਤੋਂ ਬੇਵਸ ਹਾਂ, ਮਜਬੂਰ ਹਾਂ। ਦੂਜਾ ਮਹਾਤਮਾ ਜੀ ਕਹਿੰਦੇ ਨੇ ਕਿ ਅਤੀਤ ਦੀਆਂ ਗਲਤੀਆਂ ਤੇ ਭਵਿੱਖ ਦੀਆਂ ਵਿਉਂਤਬੰਦੀਆਂ ਕਿਸੇ ਨਾਲ ਕਦੇ ਸ਼ੇਅਰ ਨਹੀਂ ਕਰਨੀਆਂ। ਅਤੀਤ ਦੀਆਂ ਗਲਤੀਆਂ ਕੀ ਨੇ? ਅਸੀਂ ਸਾਰੇ ਜਵਾਨੀ ਦੇ ਪੀਰੀਅਡ ਚੋਂ ਵੀ ਲੰਘਦੇ ਹਾਂ, ਬਚਪਨ ਦੇ ਚੋਂ, ਤੇ ਜਿਹੜੇ ਜਵਾਨੀ ਲੰਘਾ ਕੇ ਬੁਢਾਪੇ 'ਚ ਜਾਂਦੇ ਆ ਉਹ ਵੀ। ਅਤੀਤ ਸਭ ਦਾ ਹੁੰਦਾ, ਮਤਲਬ ਪਾਸਟ, ਬੀਤਿਆ ਹੋਇਆ ਸਮਾਂ। ਤੇ ਉਹਦੇ ਵਿੱਚ ਸਾਡੀ ਜ਼ਿੰਦਗੀ 'ਚ ਕਈ ਇਹੋ ਜਿਹੀਆਂ ਗਲਤੀਆਂ ਹੁੰਦੀਆਂ ਨੇ। ਕਈ ਵਾਰ ਅਸੀਂ ਕਿਸੇ ਦੇ ਕੋਲ ਬੈਠੇ ਬੜੇ ਭਾਵੁਕ ਹੋ ਜਾਂਦੇ ਹਾਂ, ਅਸੀਂ ਆਪਦੇ ਭੇਤ ਖੋਲ੍ਹ ਦਿੰਦੇ ਹਾਂ। ਫਿਰ ਉਹ ਜਿਹੜੇ ਅਸੀਂ ਆਪਦੇ ਮੂੰਹੋਂ ਉਹ ਗੱਲਾਂ ਭੇਤ ਖੋਲ੍ਹੇ ਹੁੰਦੇ ਆ, ਸਮਾਂ ਪੈਣ ਤੇ ਉਹਨਾਂ ਗੱਲਾਂ ਦਾ ਸਾਨੂੰ ਮੁੱਲ ਚੁਕਾਉਣਾ ਪੈਂਦਾ। ਉਹਨਾਂ ਗੱਲਾਂ ਦੇ ਕਾਰਨ ਸਾਨੂੰ ਕਈ ਹੋਰ ਗੱਲਾਂ ਦੇ ਮਿਹਣੇ ਤਾਨੇ ਗੱਲਾਂ ਸੁਣਨੀਆਂ ਪੈਂਦੀਆਂ, ਕਿਉਂਕਿ ਉਹ ਗੱਲਾਂ ਅਸੀਂ ਖੁਦ ਦੱਸੀਆਂ ਹੁੰਦੀਆਂ। ਸਾਡੀਆਂ ਅਤੀਤ ਦੀਆਂ ਸਾਡੇ ਨਾਲ ਬੀਤੀਆਂ ਕਿਸੇ ਦੂਜੇ ਬੰਦੇ ਨੂੰ ਉਨੀਆਂ ਨਹੀਂ ਪਤਾ ਹੁੰਦੀਆਂ, ਬਲਕਿ ਅਸੀਂ ਆਪ ਦੱਸਦੇ ਹਾਂ ਤੇ ਉਸੇ ਜਾਲ ਵਿੱਚ ਅਸੀਂ ਆਪ ਫਸ ਜਾਂਦੇ ਹਾਂ। ਤੇ ਦੂਜੀ ਇਸੇ ਪੁਆਇੰਟ ਦੇ ਵਿੱਚ ਆ ਵਿਉਂਤਬੰਦੀ ਭਵਿੱਖ ਦੀ। ਮੰਨ ਲਓ ਅਸੀਂ ਆਪਦੇ ਆਉਣ ਵਾਲੇ ਸਮੇਂ 'ਚ ਕੋਈ ਕੰਮ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਕਿਸੇ ਨਾਲ ਇਹ ਗੱਲ ਸ਼ੇਅਰ ਕਰ ਲੈਂਦੇ ਹਾਂ ਵੀ ਹਾਂ ਭਈ ਮੈਂ ਤਾਂ ਆਉਣ ਵਾਲੇ ਸਮੇਂ 'ਚ ਘਰ ਬਣਾਊਂਗਾ, ਜਾਂ ਮੈਂ ਕਿਤੇ ਉਸ ਜਗ੍ਹਾ ਵਿਆਹ ਕਰਵਾਊਂ, ਜਾਂ ਮੈਂ ਆਪਦੇ ਪੈਸੇ ਇਸ ਤਰ੍ਹਾਂ ਇਨਵੈਸਟ ਕਰੂੰ, ਹੈ ਨਾ। ਤੇ ਜਿਹੜਾ ਤੁਹਾਡੀ ਬੰਦਾ ਗੱਲ ਸੁਣ ਰਿਹਾ, ਉਹਨੇ ਤੁਹਾਡੀ ਹੈਲਪ ਤਾਂ ਕੁਛ ਨਹੀਂ ਕਰਨੀ, ਲੇਕਿਨ ਹੋ ਸਕਦਾ ਵੀ ਉਹ ਤੁਹਾਡੇ ਬਣਦੇ ਕੰਮ ਵਿੱਚ ਇਹੋ ਜਿਹੀ ਅੜਚਨ ਲਾ ਦੇ ਜਿਹੜਾ ਉਹ ਕੰਮ ਤੁਹਾਡਾ ਲਾਈਫ ਟਾਈਮ ਨਹੀਂ ਬਣ ਸਕਦਾ। ਕਿਉਂਕਿ ਜਿਹੜੀ ਭਵਿੱਖ ਦੀ ਵਿਉਂਤਬੰਦੀ ਆ, ਫਿਊਚਰ ਦੀ ਪਲੈਨਿੰਗ ਆ, ਉਹ ਅਸੀਂ ਆਪਦੇ ਅੰਦਰ ਹੀ ਚੱਲ ਕੇ ਆਪਦੇ ਅੰਦਰ ਹੀ ਰੱਖਾਂਗੇ ਤਾਂ ਹੋ ਸਕਦਾ ਸਮਾਂ ਪੈਣ ਨਾਲ ਜੋ ਅਸੀਂ ਕੰਮ ਕਰਾਂਗੇ ਉਹ ਇਨਸਾਨ ਨੂੰ ਅੱਖੀਂ ਕੀਤਾ ਹੋਇਆ ਦਿਸੂਗਾ, ਨਾ ਕਿ ਕਰਨ ਤੋਂ ਪਹਿਲਾਂ ਅਸੀਂ ਕਿਸੇ ਨਾਲ ਸ਼ੇਅਰ ਕਰੀਏ ਵੀ ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ। ਕੋਈ ਬੰਦਾ ਸਾਡੀ ਉਸ ਪਲੈਨਿੰਗ ਵਿੱਚ ਹੈਲਪ ਨਹੀਂ ਕਰੇਗਾ, ਬਲਕਿ ਉਹ ਪਲੈਨਿੰਗ ਨੂੰ ਤੋੜਨ ਦੀ ਕੋਸ਼ਿਸ਼ ਜ਼ਰੂਰ ਕਰੇਗਾ ਕਿ ਇਹ ਇਸ ਤਰ੍ਹਾਂ ਕਰ ਰਿਹਾ, ਇਹਨੂੰ ਰੋਕਿਆ ਜਾ ਸਕਦਾ, ਇਹ ਇਸ ਤਰ੍ਹਾਂ ਨਾ ਕਰ ਲਵੇ, ਇਹ ਐਵੇਂ ਨਾ ਕਰ ਲਵੇ। ਇਸੇ ਲਈ ਮਹਾਤਮਾ ਜੀ ਸਮਝਾਉਂਦੇ ਆ ਕਿ ਆਪਦੇ ਭਵਿੱਖ ਨਾਲ ਜੋ ਕੁਛ ਬੀਤਿਆ ਸਮਾਂ ਲੰਘ ਗਿਆ, ਲੇਕਿਨ ਜਿਹੜਾ ਆਉਣ ਵਾਲੇ ਸਮੇਂ 'ਚ ਤੁਸੀਂ ਕਰਨਾ ਉਹ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਆਪਦੇ ਅੰਦਰ, ਆਪਦੀ ਆਤਮਾ ਦੇ ਅੰਦਰ ਸਮੋ ਕੇ ਰੱਖੋ, ਸਮਾਂ ਆਪਣੇ ਆਪ ਉਹਨੂੰ ਦੱਸੂਗਾ ਕਿ ਵਾਕਈ ਤੁਸੀਂ ਕੁਛ ਕੀਤਾ।
ਹੁਣ ਤੀਜਾ ਪੁਆਇੰਟ ਆ ਆਪਣੇ ਘਰ ਦੀਆਂ ਗੱਲਾਂ। ਅਸੀਂ ਅਕਸਰ ਦੇਖਦੇ ਹਾਂ ਸਾਡੇ ਘਰਾਂ ਵਿੱਚ ਅਕਸਰ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਤੇ ਜਦੋਂ ਅਸੀਂ ਬਾਹਰਲੀਆਂ ਜਾਂ ਬਾਹਰਲੇ ਲੋਕਾਂ ਨੂੰ ਗੱਲਾਂ ਦੱਸਦੇ ਹਾਂ ਜਾਂ ਰਿਸ਼ਤੇਦਾਰਾਂ ਨੂੰ, ਸਾਡੇ ਘਰ ਦੇ ਜਿਹੜੇ ਮਸਲੇ ਅਸਲ ਵਿੱਚ ਵਿਗੜਦੇ ਕਦੋਂ ਆ? ਜਦੋਂ ਅਸੀਂ ਘਰ ਦੇ ਕਿਸੇ ਵੀ ਕੰਮ ਦੇ ਵਿੱਚ ਰਿਸ਼ਤੇਦਾਰਾਂ ਨੂੰ ਇਨਵੋਲਵ ਕਰਦੇ ਹਾਂ, ਕਿਉਂਕਿ ਰਿਸ਼ਤੇਦਾਰ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮੰਦੇ ਨਹੀਂ ਹੁੰਦੇ। ਉਹਨਾਂ ਵਿੱਚੋਂ ਕੋਈ ਬੰਦੇ ਐਵੇਂ ਦੇ ਜ਼ਰੂਰ ਹੁੰਦੇ ਆ ਜਿਹੜੇ ਸਾਡੇ ਮੂੰਹ ਤੇ ਸਾਡੇ ਹੁੰਦੇ ਆ, ਦੂਜੇ ਦੇ ਮੂੰਹ ਤੇ ਉਸਦੇ ਹੁੰਦੇ ਆ, ਤੇ ਉਹ ਬੰਦੇ ਹੀ ਆਪਸ ਵਿੱਚ ਪਰਿਵਾਰ ਨੂੰ ਤੋੜਨ ਦਾ ਕੰਮ ਕਰਦੇ ਆ। ਚਾਹੇ ਉਹ ਬੰਦੇ ਪਿੰਡ ਚੋਂ ਹੋਣ, ਆਂਢ ਗੁਆਂਢ ਹੋਵੇ, ਰਿਸ਼ਤੇਦਾਰ ਹੋਵੇ ਜਾਂ ਫਿਰ ਦੋਸਤ ਹੋਣ, ਤਾਂ ਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਇਹਨਾਂ ਦੇ ਪਰਿਵਾਰ ਵਿੱਚ ਆਹ ਗੱਲ ਵਧੀਆ, ਉਹਨਾਂ ਨੇ ਇਸ ਗੱਲ ਨੂੰ ਅੱਗੇ ਤੋਰ ਕੇ ਵਧਾ ਚੜ੍ਹਾ ਕੇ ਤੁਹਾਡੇ ਪਰਿਵਾਰ ਵਿੱਚ ਕਿਤੇ ਨਾ ਕਿਤੇ ਕਲੇਸ਼ ਜ਼ਰੂਰ ਕਰਾਉਣਾ। ਤੇ ਉਹਦੇ ਜ਼ਿੰਮੇਵਾਰ ਕੌਣ ਹੁੰਦੇ ਆ? ਅਸੀਂ ਆਪ ਹੁੰਦੇ ਆ, ਕਿਉਂਕਿ ਅਸੀਂ ਆਪਦੇ ਘਰ ਦੀਆਂ ਗੱਲਾਂ ਜਦੋਂ ਖੁਦ ਬਾਹਰਲੇ ਲੋਕਾਂ ਨੂੰ ਦੱਸਦੇ ਹਾਂ, ਉਹਨਾਂ ਨੂੰ ਇਨਵੋਲਵ ਕਰਦੇ ਹਾਂ ਵਿੱਚ, ਤਾਂ ਆਟੋਮੈਟਿਕ ਸਾਡੇ ਘਰ ਵਿੱਚ ਜਿਹੜਾ ਕਲੇਸ਼ ਆ ਉਹ ਜ਼ਿਆਦਾ ਵੱਧ ਜਾਂਦਾ, ਕਿਉਂਕਿ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਹੁੰਦਾ ਕਿ ਕਿਸੇ ਦੇ ਘਰ ਦੀ ਕੋਈ ਲੜਾਈ ਇੱਥੇ ਹੀ ਠੱਪੀ ਜਾਵੇ। ਉਸਨੇ ਦੋ ਗੱਲਾਂ ਸੁਣ ਕੇ ਦੂਜੇ ਕੋਲ ਵੀ ਕਰਨੀਆਂ, ਤੀਜੇ ਕੋਲ ਵੀ ਕਰਨੀਆਂ। ਤੇ mahatma budh ਜੀ ਕਹਿੰਦੇ ਆ ਕਿ ਘਰ ਇੱਕ ਇਹੋ ਜਿਹਾ ਖਜ਼ਾਨਾ ਜਿਹਨੂੰ ਜਿੰਨਾ ਤੁਸੀਂ ਅੰਦਰ ਸਮੋ ਕੇ ਰੱਖੋਗੇ ਉਨਾ ਦਿਨ ਰਾਤ ਵੱਧਦਾ ਜਾਏਗਾ, ਤੇ ਜਿੰਨਾ ਖਿਲਾਰ ਦੋਗੇ ਉਨੀ ਉਹਦੀ ਲੁੱਟ ਜ਼ਿਆਦਾ ਹੋਏਗੀ। ਆਪਦੇ ਘਰ ਦੀਆਂ ਸਾਰੀਆਂ ਗੱਲਾਂ, ਜਿਹੜੇ ਘਰ ਦੇ ਭੇਤ ਆ, ਉਹਨਾਂ ਨੂੰ ਅੰਦਰ ਹੀ ਰੱਖਣਾ ਚਾਹੀਦਾ, ਤਾਂ ਕਿ ਬਾਹਰ ਵਾਲੇ ਲੋਕਾਂ ਨੂੰ ਕੋਈ ਭਿੜਕ ਨਾ ਪਵੇ ਕਿ ਇਹਨਾਂ ਦੇ ਘਰ ਵਿੱਚ ਕੀ ਚੱਲ ਰਿਹਾ, ਇਹਨਾਂ ਦੇ ਘਰ ਵਿੱਚ ਕਿਸ ਗੱਲ ਦੀ ਲੜਾਈ ਆ, ਕਿਸ ਗੱਲ ਤੋਂ ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਆ, ਕਿਸ ਗੱਲ ਤੋਂ ਇਹਨਾਂ ਦੇ ਗਮੀ ਆ। ਤਾਂ ਕਿ ਲੋਕਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਕਿ ਤੁਸੀਂ ਕਿਸੇ ਗੱਲ ਤੋਂ ਦੁਖੀ ਹੋ, ਬਲਕਿ ਉਹਨਾਂ ਨੂੰ ਇਸ ਗੱਲ ਨਾਲ ਮਤਲਬ ਆ ਕਿ ਤੁਸੀਂ ਸੁਖੀ ਕਿਉਂ ਹੋ। ਉਹਨਾਂ ਨੂੰ ਤੁਹਾਡੇ ਨਾਲ, ਤੁਹਾਡੇ ਦੁੱਖ ਨਾਲ ਕੋਈ ਮਤਲਬ ਨਹੀਂ, ਤੁਹਾਡੇ ਸੁੱਖ ਨਾਲ ਜ਼ਰੂਰ ਮਤਲਬ ਆ ਕਿ ਇਹੋ ਜਿਹਾ ਕੀ ਕੀਤਾ ਕਿ ਇਹ ਖੁਸ਼ ਹੋ ਗਏ, ਇਹੋ ਜਿਹਾ ਕੀ ਕੀਤਾ ਕਿ ਇਹਨਾਂ ਦਾ ਕੰਮ ਚੜ੍ਹ ਗਿਆ, ਇਹੋ ਜਿਹਾ ਕੀ ਕੀਤਾ ਕਿ ਇਹਨਾਂ ਕੋਲੇ ਇੰਨਾ ਪੈਸਾ ਆ ਗਿਆ। ਇਹ ਤੀਜਾ ਮਹਾਤਮਾ ਜੀ ਮੇਨ ਪੁਆਇੰਟ ਦੱਸਦੇ ਨੇ। ਚੌਥਾ ਪੁਆਇੰਟ ਮਹਾਤਮਾ ਜੀ ਦੱਸਦੇ ਨੇ ਕਿ ਆਮਦਨ, ਆਪਣੀ ਆਮਦਨ ਆ ਕਦੇ ਵੀ ਕਿਸੇ ਨਾਲ ਵੀ ਸ਼ੇਅਰ ਨਾ ਕਰੋ। ਜਿੰਨਾ ਤੁਸੀਂ ਕਮਾ ਰਹੇ ਹੋ, ਕੀ ਤੁਹਾਨੂੰ ਬਚ ਰਿਹਾ ਹੈ, ਕੀ ਤੁਹਾਡੀ ਲਾਗਤ ਹੈ। ਉਹ ਦੱਸਦੇ ਨੇ ਕਿ ਜੇਕਰ ਤੁਹਾਡੇ ਕੋਲੇ ਅੱਜ ਧਨ ਆ, ਪੈਸਾ, ਤਾਂ ਹੋ ਸਕਦਾ ਤੁਹਾਡਾ ਬਹੁਤ ਜ਼ਿਆਦਾ ਨਜ਼ਦੀਕੀ ਰਿਸ਼ਤੇਦਾਰ ਜਾਂ ਦੋਸਤ ਤੁਹਾਡੇ ਤੋਂ ਪੈਸਾ ਮੰਗੇ, ਤੁਸੀਂ ਉਸ ਨੂੰ ਜਵਾਬ ਦੇ ਦਿੰਦੇ ਹੋ ਤਾਂ ਤੁਹਾਡਾ ਰਿਸ਼ਤਾ ਖਰਾਬ ਹੋ ਜਾਂਦਾ। ਜੇਕਰ ਤੁਸੀਂ ਜਵਾਬ ਨਹੀਂ ਦਿੰਦੇ, ਤੁਸੀਂ ਆਪਦੀ ਆਮਦਨ ਵੱਧ ਦੱਸਦੇ ਹੋ, ਤਾਂ ਉਹ ਇਹ ਸੋਚ ਕੇ ਤੁਹਾਨੂੰ ਫੋਨ, ਮੈਸੇਜ ਜਾਂ ਸੁਨੇਹਾ ਲਾਉਂਦਾ ਕਿ ਤੁਸੀਂ ਮੈਨੂੰ ਇੰਨੇ ਉਧਾਰੇ ਪੈਸੇ ਦੇ ਦਿਓ। ਜੇ ਤੁਸੀਂ ਦੇ ਵੀ ਦਿੰਦੇ ਹੋ ਤਾਂ ਉਹ ਬੰਦਾ ਵਾਪਸ ਕਰਨ ਵੇਲੇ ਤੁਹਾਡੇ ਨਾਲ ਮਿਸਬਿਹੇਵ ਜ਼ਰੂਰ ਕਰੂਗਾ, ਕਿਤੇ ਨਾ ਕਿਤੇ ਇਹੋ ਜਿਹੀ ਗੱਲ ਜ਼ਰੂਰ ਆਊਗੀ ਜਿਹਦੇ ਨਾਲ ਤੁਹਾਡੇ ਰਿਸ਼ਤੇ ਵਿੱਚ ਪੈਸੇ ਕਰਕੇ ਦੁਸ਼ਮਣੀ ਵੀ ਪੈ ਸਕਦੀ ਆ, ਰਿਸ਼ਤਾ ਖਰਾਬ ਵੀ ਹੋ ਸਕਦਾ। ਜੇ ਤੁਸੀਂ ਆਪਦੀ ਆਮਦਨ ਘੱਟ ਦੱਸਦੇ ਹੋ ਤੇ ਇਸ ਨਾਲ ਤੁਹਾਡੀ ਸਮਾਜ ਵਿੱਚ ਹੇਠੀ ਹੁੰਦੀ ਆ। ਤੁਸੀਂ ਆਪਦੀ ਆਮਦਨ ਘੱਟ ਦੱਸਦੇ ਹੋ ਤਾਂ ਸਾਹਮਣੇ ਵਾਲਾ ਤੁਹਾਡੀ ਰੈਪੂਟੇਸ਼ਨ ਡਾਊਨ ਕਰਦਾ ਕਿ ਬਸ ਤੂੰ ਇਹ ਇੰਨੇ ਕੁ ਪੈਸੇ ਕਮਾਉਂਦਾ, ਕਿ ਇਹਦੀ ਆਮਦਨ ਇੰਨੀ ਕੁ ਆ, ਐਵੇਂ ਤੁਰਿਆ ਫਿਰਦਾ, ਇੰਨੇ ਕੁ ਪੈਸੇ ਕਮਾਈ ਬਦਲੇ। ਤਾਂ ਇਹਦੇ ਵਿੱਚ ਤੁਹਾਡੀ ਖੁਦ ਦੀ ਜਿਹੜੀ ਇੱਜ਼ਤ ਆ ਉਹ ਡਾਊਨ ਹੁੰਦੀ ਆ। ਅਗਲੇ ਨੇ ਨਾ ਤੁਹਾਨੂੰ ਖਾਣ ਲਈ ਦੇ ਕੇ ਜਾਣਾ, ਨਾ ਤੁਹਾਨੂੰ ਕੱਪੜੇ ਦੇਣੇ ਆ, ਨਾ ਤੁਹਾਨੂੰ ਰਾਸ਼ਨ ਦੇਣਾ। ਜੋ ਤੁਸੀਂ ਕਮਾ ਰਹੇ ਹੋ ਤੁਸੀਂ ਉਸੇ ਵਿੱਚੋਂ ਹੀ ਪੂਰਾ ਕਰਨਾ, ਨਾ ਤੁਹਾਡੇ ਬੱਚੇ ਪੜ੍ਹਾਉਣੇ ਆ, ਬਲਕਿ ਤੁਸੀਂ ਆਪਦਾ ਮਜ਼ਾਕ ਖੁਦ ਬਣਾਉਣਾ, ਆਪਦੀ ਆਮਦਨ ਦੱਸ ਕੇ, ਆਪਦਾ ਅੰਦਰਲਾ ਪੂਰਾ ਸੱਚ ਦੱਸ ਕੇ, ਕਿਉਂਕਿ ਸਾਹਮਣੇ ਵਾਲੇ ਨੂੰ ਤੁਹਾਡੇ ਸੱਚ ਝੂਠ ਜਾਂ ਤੁਹਾਡੀ ਆਮਦਨ ਨਾਲ ਕੋਈ ਮਤਲਬ ਨਹੀਂ। ਉਹ ਵੱਧ ਤੋਂ ਵੱਧ ਤੁਹਾਡੇ ਤੋਂ ਪੈਸਾ ਮੰਗ ਕੇ ਤੁਹਾਨੂੰ ਪਰਖ ਜ਼ਰੂਰ ਸਕਦਾ ਜਾਂ ਤੁਹਾਡਾ ਰਿਸ਼ਤਾ ਖਰਾਬ ਕਰ ਸਕਦਾ। ਜੋ ਤੁਸੀਂ ਕਮਾ ਰਹੇ ਹੋ ਆਪਦੀ ਜ਼ਿੰਦਗੀ ਦਾ ਨਿਭਾਅ ਤੁਸੀਂ ਖੁਦ ਕਰਨਾ ਉਹਦੇ ਵਿੱਚੋਂ। ਹੁਣ ਮੇਨ ਲਾਸਟ ਪੁਆਇੰਟ ਆ ਪੰਜਵਾਂ, ਕਿ ਆਪਣੀਆਂ ਕਮਜ਼ੋਰੀਆਂ ਤੇ ਖੂਬੀਆਂ। ਮਹਾਤਮਾ ਜੀ ਦੱਸਦੇ ਨੇ ਕਿ ਆਪਣੀ ਕਮਜ਼ੋਰੀ, ਉਹ ਜਿਹੜੇ ਬੰਦੇ ਨੂੰ ਗੱਲ ਸੁਣਾ ਰਹੇ ਨੇ ਉਸ ਨੂੰ ਕਹਿੰਦੇ ਆ ਕਿ ਤੂੰ ਉਸ ਬੰਦੇ ਨੂੰ ਆਪਦੀ ਕਮਜ਼ੋਰੀ ਦੱਸੀ ਤਾਂ ਤੈਨੂੰ ਉਹਨੇ ਘੱਟ ਪੈਸਿਆਂ ਤੇ ਰੱਖਿਆ, ਕਿਉਂਕਿ ਉਹਨੂੰ ਤੇਰੀ ਕਮਜ਼ੋਰੀ ਦਾ ਪਤਾ ਲੱਗ ਚੁੱਕਾ ਸੀਗਾ। ਮੰਨ ਲਓ ਅਸੀਂ ਘਰ ਵਿੱਚ ਰਹਿੰਦੇ ਹਾਂ ਤਾਂ ਕਿਸੇ ਬੰਦੇ ਨੂੰ ਸਾਡਾ ਪਤਾ ਲੱਗਦਾ ਜਾਂ ਮਾਂ ਪਿਓ ਨੇ ਜਾਂ ਬੱਚੇ ਨੇ ਜਾਂ ਵਾਈਫ ਆ ਜਾਂ ਕੋਈ ਫਰੈਂਡ ਆ। ਜਦੋਂ ਅਸੀਂ ਸਾਹਮਣੇ ਵਾਲੇ ਨੂੰ ਇਹ ਫੀਲ ਕਰਾਉਂਦੇ ਹਾਂ ਕਿ ਸਾਡੇ ਲਈ ਸਭ ਕੁਛ ਇਹੀ ਆ, ਅਸੀਂ ਇਸ ਤੋਂ ਬਿਨਾਂ ਨਹੀਂ ਰਹਿ ਸਕਦੇ, ਤਾਂ ਅਗਲਾ ਸਾਡੀ ਕਮਜ਼ੋਰੀ ਦਾ ਫਾਇਦਾ ਚੁੱਕਦਾ। ਉਹ ਸਾਡੇ ਤੇ ਹੋਰ ਜ਼ਿਆਦਾ ਹਾਵੀ ਹੁੰਦਾ ਕਿ ਇਹਦੇ ਲਈ ਤਾਂ ਸਿਰਫ ਮੈਂ ਹੀ ਆ, ਇਹਨਾਂ ਇਹਨਾਂ ਦਾ ਮੇਰੇ ਤੋਂ ਬਿਨਾਂ ਕਿਤੇ ਨਿਭਾਅ ਨਹੀਂ, ਤਾਂ ਉਹ ਸਾਡੇ ਨਾਲ ਹੋਰ ਵੀ ਬਦਸਲੂਕੀਆਂ ਕਰਨੀਆਂ ਸ਼ੁਰੂ ਕਰ ਦਿੰਦਾ। ਕਿਉਂਕਿ ਜਦੋਂ ਅਸੀਂ ਕਿਸੇ ਬੰਦੇ ਨੂੰ ਆਪਦੀ ਕਮਜ਼ੋਰੀ ਦੱਸ ਦਿੰਦੇ ਹਾਂ ਕਿ ਸਾਨੂੰ ਇਸ ਜਗ੍ਹਾ ਤੇ ਤੇਰੀ ਲੋੜ ਆ, ਸਾਨੂੰ ਸਮਾਜ ਵਿੱਚ ਉਸ ਜਗ੍ਹਾ ਤੇ ਲੋੜ ਆ, ਮਹਾਤਮਾ ਜੀ ਕਹਿੰਦੇ ਨੇ ਕਿ ਆਪਦੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ, ਆਪਦੇ ਆਪ ਵਿੱਚ ਇੰਨੇ ਸਟਰੋਂਗ ਬਣ ਕੇ ਰਹੋ ਕਿ ਅਗਲਾ ਤੁਹਾਡੀ ਕਮਜ਼ੋਰੀ ਫੜ ਵੀ ਨਾ ਸਕੇ ਕਿ ਤੁਹਾਨੂੰ ਕਿਸ ਜਗ੍ਹਾ ਤੇ ਕਿੱਥੇ ਕਿਸ ਦੀ ਲੋੜ ਆ ਤੇ ਕਿਵੇਂ ਲੋੜ ਆ। ਤੁਸੀਂ ਆਪਦੇ ਆਪ ਨਾਲ ਖੁਦ ਨਿਪਟਣਾ ਸ਼ੁਰੂ ਕਰੋ। ਤੇ ਖੂਬੀਆਂ, ਆਪਦੀ ਖੂਬੀ ਵੀ ਕਿਸੇ ਨੂੰ ਨਾ ਦੱਸੋ। ਜੇ ਤੁਸੀਂ ਓਵਰ ਟੈਲੈਂਟ ਬਣਦੇ ਹੋ, ਓਵਰ ਸਮਾਰਟ ਬਣਦੇ ਹੋ ਵੀ ਮੈਨੂੰ ਤਾਂ ਆਹ ਵੀ ਆਉਂਦਾ ਜੀ, ਮੇਰੇ ਕੋਲ ਇੰਨਾ ਵੀ ਆ, ਮੈਂ ਆਹ ਵੀ ਕਰ ਸਕਦਾ, ਅਗਲੇ ਨੂੰ ਤੁਹਾਡੀ ਖੂਬੀ ਨਾਲ ਕੋਈ ਮਤਲਬ ਨਹੀਂ। ਵੱਧ ਤੋਂ ਵੱਧ ਉਹ ਇਹ ਕਹਿ ਸਕਦਾ ਕਿ ਜਦੋਂ ਕੋਲ ਖੜਦਾ ਆਪਦੀ ਸ਼ੇਖੀ ਮਾਰਦਾ, ਆਪਦੇ ਗੁਣ ਗਾਈ ਜਾਂਦਾ, ਆਪਦੀਆਂ ਫੁਕਰੀਆਂ ਚਲਾਈ ਜਾਂਦਾ। ਉਹਨੂੰ ਤੁਹਾਡੀ ਉਹਨਾਂ ਨੂੰ ਤੁਹਾਡੀ ਖੂਬੀ ਨਾਲ ਜੈਲਸੀ ਹੋ ਸਕਦੀ ਆ। ਉਹ ਤੁਹਾਡੇ ਹੋਣ ਵਾਲੇ ਚੰਗੇ ਕੰਮ ਵਿੱਚ ਅੜਚਨ ਜ਼ਰੂਰ ਪਾ ਸਕਦੇ ਆ।
ਪਰ ਤੁਹਾਡਾ ਸਾਥ ਨਹੀਂ ਦੇ ਸਕਦੇ, ਨਾ ਤੁਹਾਡੀ ਸਲਾਹੁਤ ਕਰ ਸਕਦੇ ਆ। ਤੁਹਾਡੇ ਮੂੰਹ ਤੇ ਤੁਹਾਡੀ ਸਲਾਹੁਤ ਕਰਨਗੇ, ਸਲਾਹੁਣਗੇ ਤੁਹਾਨੂੰ, ਲੇਕਿਨ ਤੀਜੇ ਬੰਦੇ ਕੋਲ ਇਹੀ ਗੱਲ ਕਹਿਣਗੇ ਕਿ ਇਹਨੂੰ ਤਾਂ ਸਿਰਫ ਆਪਦੀਆਂ ਵਡਿਆਈਆਂ ਕਰਨ ਦੀ ਆਦਤ ਆ। ਇਸੇ ਕਰਕੇ ਮਹਾਤਮਾ ਜੀ ਕਹਿੰਦੇ ਨੇ ਕਿ ਇਹ ਪੰਜ ਪਹਿਲੂ ਨੇ ਜ਼ਿੰਦਗੀ ਦੇ, ਅਗਰ ਤੁਸੀਂ ਇਹਨਾਂ ਪੰਜਾਂ ਪਹਿਲੂਆਂ ਨੂੰ ਨਾਲ ਲੈ ਕੇ ਚੱਲਦੇ ਹੋ ਤਾਂ ਹੋ ਸਕਦਾ ਜ਼ਿੰਦਗੀ ਤੁਹਾਡੀ ਬਹੁਤ ਸੋਹਣੀ ਬਣ ਜਾਵੇ। ਅਗਰ ਇਹਨਾਂ ਪੰਜਾਂ ਪਹਿਲੂਆਂ ਨੂੰ ਭੁਲਾ ਕੇ ਚੱਲਦੇ ਹੋ ਤਾਂ ਜ਼ਿੰਦਗੀ ਵਿੱਚ ਤੁਸੀਂ ਇਹ ਸਮਝ ਲਓ ਕਿ ਤੁਸੀਂ ਆਪਦੀ ਜ਼ਿੰਦਗੀ ਵਿੱਚ ਖੁਦ ਔਕੜਾਂ ਪੈਦਾ ਕਰ ਰਹੇ ਹੋ। ਇਹ ਔਕੜਾਂ, ਇਹ ਰੁਕਾਵਟਾਂ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਵੱਡੀਆਂ ਮੁਸ਼ਕਲਾਂ ਬਣ ਸਕਦੀਆਂ ਨੇ, ਕਿਉਂਕਿ ਇਨਸਾਨ ਇਨਸਾਨ ਦਾ ਕਦੇ ਵੀ ਚੰਗਾ ਨਹੀਂ ਸੋਚ ਸਕਦਾ। ਜੋ ਇਨਸਾਨ ਪਰਮਾਤਮਾ ਨੇ ਭੇਜਤਾ, ਉਹਨੇ ਆਪਦੇ ਨਾਲ ਬਣੀਆਂ ਆਪ ਨਿਬੇੜਨੀਆਂ ਨੇ। ਪਰਮਾਤਮਾ ਨੇ ਤੁਹਾਨੂੰ ਰੋਟੀ ਪਾਣੀ ਦੇਣਾ ਹੈ ਤੇ ਤੁਸੀਂ ਖੁਦ ਦੇ ਜ਼ਿੰਮੇਵਾਰ ਖੁਦ ਹੋ। ਨਾ ਦੂਜਾ ਬੰਦਾ ਤੁਹਾਨੂੰ ਪਾਲ ਸਕਦਾ ਹੈ ਤੇ ਨਾ ਦੂਜਾ ਬੰਦਾ ਤੁਹਾਡੀ ਜ਼ਿੰਦਗੀ ਬਚਾ ਸਕਦਾ ਹੈ। ਜਿੰਨੀ ਪਰਮਾਤਮਾ ਨੇ ਲਿਖ ਕੇ ਭੇਜੀ ਆ, ਉਨੀ ਤੁਸੀਂ ਭੁਗਤਣੀ ਆ। ਜੇਕਰ ਪਰਮਾਤਮਾ ਵੱਲੋਂ ਬਣਾਏ ਗਏ ਸਰੀਰ ਅੰਦਰਲੇ ਗੁਣ, ਖੂਬੀਆਂ, ਕਮਜ਼ੋਰੀਆਂ, ਸੱਚ, ਹਿੰਮਤ, ਕਮਜ਼ੋਰੀ ਅਗਲੇ ਨੂੰ ਦੱਸਦੇ ਹੋ ਤਾਂ ਅਗਲਾ ਤੁਹਾਡੇ ਜੀਵਨ ਵਿੱਚ ਰੁਕਾਵਟਾਂ ਹੀ ਪਾ ਸਕਦਾ, ਤੁਹਾਡੀ ਮਦਦ ਨਹੀਂ ਕਰ ਸਕਦਾ। ਉਮੀਦ ਆ ਕਿ ਤੁਹਾਨੂੰ ਮਹਾਤਮਾ ਜੀ ਦੀਆਂ ਇਹ ਗੱਲਾਂ ਬਹੁਤ ਵਧੀਆ ਲੱਗੀਆਂ ਹੋਣਗੀਆਂ, ਤੁਹਾਡੀ ਜ਼ਿੰਦਗੀ ਵਿੱਚ ਇੱਕ ਨਵਾਂ ਚੇਂਜ ਲੈ ਕੇ ਆਉਣਗੀਆਂ। ਕੱਲ੍ਹ ਨਵੀਂ ਕਹਾਣੀ ਦੇ ਨਾਲ, ਨਵੀਆਂ ਗੱਲਾਂ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਿਓ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਹਾਜ਼ਰ ਹੋਵਾਂਗੇ। ਅੱਜ ਲਈ ਸਤਿ ਸ਼੍ਰੀ ਅਕਾਲ।